ਤਸਵੀਰਾਂ ਫਗਵਾੜਾ ਦੇ ਪੂਰਬੀਆ ਮਹੱਲੇ ਦੀਆਂ ਹਨ, ਜਿੱਥੇ ਦੇ ਲੋਕ ਪਿਛਲੇ ਕਰੀਬ ਤਿੰਨ ਮਹੀਨਿਆਂ ਤੋਂ ਪੀਣ ਵਾਲੇ ਪਾਣੀ ਦੀ ਕਿੱਲਤ ਨਾਲ ਜੂਝ ਰਹੇ ਹਨ। ਇਸ ਮੌਕੇ ਇਕੱਠੀਆਂ ਹੋਈਆਂ ਮੁਹੱਲੇ ਦੀਆਂ ਔਰਤਾਂ ਨੇ ਦੱਸਿਆ ਕਿ ਪਿਛਲੇ ਕਰੀਬ ਤਿੰਨ ਮਹੀਨੇ ਤੋਂ ਉਹਨਾਂ ਦੇ ਮੁਹੱਲੇ ਵਿੱਚ ਪਾਣੀ ਨਹੀਂ ਆ ਰਿਹਾ, ਜਿਸ ਕਾਰਨ ਉਹਨਾਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਾਲ ਹੀ ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਕਈ ਵਾਰ ਇਸ ਸੰਬੰਧੀ ਸ਼ਿਕਾਇਤ ਵੀ ਕੀਤੀ ਜਾ ਚੁੱਕੀ ਹੈ, ਪਰ ਫਿਰ ਵੀ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਦੀ ਮੁਸ਼ਕਿਲ ਦਾ ਜਲਦ ਹੱਲ ਨਾ ਹੋਇਆ ਤਾਂ ਉਹਨਾਂ ਵੱਲੋਂ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਮਾਮਲਾ ਇਹ ਹੈਗਾ ਕਿ ਸਾਡੇ ਇੱਥੇ ਪਾਣੀ ਨਹੀਂ ਆਉਂਦਾ ਪਿਆ ਹੈਗਾ, ਤਿੰਨ ਮਹੀਨੇ ਤੋਂ ਬੜੀ ਪ੍ਰੋਬਲਮ ਚੱਲਦੀ ਪਈ ਹੈਗੀ ਹੈ ਤੇ ਸਾਰਿਆਂ ਨੂੰ ਬਹੁਤ ਪਰੇਸ਼ਾਨੀ ਹੈਗੀ ਹੈ।
ਅਤੇ ਕੋਈ
ਪਾਣੀ ਬਗੈਰ ਤਾਂ ਕੋਈ ਵੀ ਕੰਮ ਨਹੀਂ ਨਾ ਹੁੰਦਾ ਹੈਗਾ।
ਕੋਈ ਸ਼ਿਕਾਇਤ ਵਗੈਰਾ ਕੀਤੀ ਆ?
ਸ਼ਿਕਾਇਤ ਕੀਤੀ ਹੈ ਪਰ ਕਿ ਸਾਡੀ ਸੁਣਵਾਈ ਕੋਈ ਨਹੀਂ ਹੋਈ ਹੈ।
ਪਾਣੀ ਨਾ ਕਾਰਨ ਕੀ ਹੈ ਜੀ ਪਾਣੀ ਨਾ ਆਉਣ ਦਾ?
ਇਹ ਤਾਂ ਹੁਣ ਉਹਨਾਂ ਨੂੰ ਪਿੱਛੋਂ ਪਤਾ ਹੋਣਾ ਕੀ ਕਾਰਨ ਹੈਗਾ ਤੇ ਕੀ ਨਹੀਂ ਹੈਗਾ।
ਕਿੰਨੇ ਸਮੇਂ ਤੋਂ ਪਾਣੀ ਨਹੀਂ ਆ ਰਿਹਾ?
ਹੋ ਹੀ ਗਏ ਢਾਈ ਤਿੰਨ ਮਹੀਨੇ ਵਿੱਚ ਆ ਜਾਂਦਾ, ਇੱਕ ਘੰਟੇ ਲਈ ਆ ਗਿਆ ਵੀ ਚਲੇ ਗਿਆ ਹੈਗਾ, ਫਿਰ ਜੇ ਇੱਕ ਦੇ ਆਉਂਦਾ ਤਾਂ ਦੂਸਰੇ ਦੇ ਨਹੀਂ ਆਉਂਦਾ ਹੈਗਾ।
ਆਂਟੀ, ਸਾਨੂੰ ਇੱਥੇ ਪ੍ਰੋਬਲਮ ਬਹੁਤ ਹੈ ਪਾਣੀ ਦੀ ਔਰ ਅਸੀਂ ਸ਼ਾਇਦ ਰੋਜ਼ ਹੀ ਦੋ ਦੋ ਤਿੰਨ ਤਿੰਨ ਵਾਰੀ ਤਾਂ ਫੋਨ ਹੀ ਕਰਦੇ ਹਾਂ ਕਿ ਸਾਨੂੰ ਪਾਣੀ ਨਹੀਂ ਸਾਡੇ ਘਰ 'ਚ ਆਇਆ, ਪਾਣੀ ਨਹੀਂ ਆਇਆ। ਸਵੇਰ ਨੂੰ ਉਡੀਕੀ ਦਾ, ਸ਼ਾਮ ਨੂੰ ਭਰੀਦਾ, ਸ਼ਾਮ ਨੂੰ ਸ਼ਾਮ ਨੂੰ ਉਡੀਕੀ ਦਾ, ਸਵੇਰੇ ਭਰੀਦਾ, ਸਵੇਰੇ ਉਡੀਕੀ ਦਾ, ਸ਼ਾਮ ਨੂੰ ਭਰੀਦਾ, ਅਤੇ ਭਾਂਡੇ ਸਵੇਰ ਤੋਂ ਸ਼ਾਮ ਤੱਕ ਇੱਦਾਂ ਹੀ ਪਏ ਰਹਿੰਦੇ।
ਪਾਣੀ ਪਾਣੀ ਨਾ ਆਉਣ ਦਾ ਕਾਰਨ ਕੀ ਹੈ? ਪਾਣੀ ਕਿਉਂ ਨਹੀਂ ਆ ਰਿਹਾ?
ਇਹ ਤਾਂ ਕਾਰਨ ਸਾਨੂੰ ਨਹੀਂ ਪਤਾ, ਕਾਰਨ ਤਾਂ ਉਹਨਾਂ ਨੂੰ ਹੀ ਪਤਾ ਜਿੱਥੋਂ ਪਾਣੀ ਛੱਡਦੇ ਆ।
ਕੋਈ
ਪਰ ਮੇਰੇ ਵਾਰਡ ਦੇ ਵਿੱਚ ਤਕਰੀਬਨ ਕੀ ਸਾਰਿਆਂ 'ਚ ਹੀ, ਸੱਤ ਕਰਤਾਰੀਆ ਮਹੱਲਾ, ਪੂਰਬੀਆਨ ਮਹੱਲਾ, ਠਠਿਆਰਾ ਮਹੱਲਾ, ਸਾਰਿਆਂ ਦੇ ਵਿੱਚ ਵਾਰਡ ਦੇ ਵਿੱਚ ਤਿੰਨ ਮਹੀਨੇ ਤੋਂ ਪਾਣੀ ਦੀ ਬਹੁਤ ਪ੍ਰੋਬਲਮ ਆ। ਮੈਂ ਐਸਡੀਓ ਸਾਹਿਬ ਨਾਲ ਵੀ ਗੱਲ ਕੀਤੀ, ਮੈਂ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਕੀਤੀ ਔਰ ਮੈਂ ਆਪ ਆਨਲਾਈਨ ਵੀ ਬੜੀ ਵਾਰ ਸ਼ਿਕਾਇਤ ਕੀਤੀ। ਅੱਜ ਮੈਂ ਕਮਿਸ਼ਨਰ ਸਾਹਿਬ ਤੋਂ ਟਾਈਮ ਲਿਆ ਸੀ ਕਿ ਅਸੀਂ ਸਾਰੇ ਜਾਣੇ ਜਾ ਕੇ ਮਿਲ ਕੇ ਆਉਂਦੇ ਹਾਂ ਕਿ ਇਸ ਪਾਣੀ ਦੀ ਸਮੱਸਿਆ ਦਾ ਕੋਈ ਹੱਲ ਕੱਢਦੇ। ਜਦੋਂ ਮੈਂ ਫੋਨ ਕਰਦੀ ਹਾਂ ਜੀ, ਸਾਡੀਆਂ ਪੰਪ ਖਰਾਬ ਹੋ ਗਿਆ, ਸਾਡੀਆਂ ਲਾਈਨਾਂ ਖਰਾਬ ਹੋ ਗਈਆਂ, ਇਹ ਲਾਈਨਾਂ ਵੀ ਖਰਾਬ ਹੋ ਗਈਆਂ, ਪੰਪ ਵੀ ਖਰਾਬ ਹੋ ਗਿਆ, ਬਹੁਤ ਔਖਾ ਹੋਇਆ ਪਿਆ। ਜੇ ਇਦਾਂ ਹੀ ਪਾਣੀ ਦੀ ਹਾਲਾਤ ਰਹੇ, ਇਸ ਤੋਂ ਬਾਅਦ ਬਹੁਤ ਵੱਡਾ ਸੰਘਰਸ਼ ਕਰੂੰਗੀ ਮੈਂ ਔਰ ਆਪਣੇ ਵਾਰਡ ਨੂੰ ਲੈ ਕੇ।
ਅਤੇ
ਮੇਰੀ ਬੇਨਤੀ ਹੱਥ ਜੋੜ ਕੇ ਕਿ ਪਾਣੀ ਦੀ ਸਮੱਸਿਆ ਜਿੰਨੀ ਜਲਦੀ ਤੋਂ ਜਲਦੀ ਹੱਲ ਕਰ ਦਿਓ, ਉਸ ਤੋਂ ਬਾਅਦ ਅਸੀਂ ਸੰਘਰਸ਼ ਕਰ।
ਅਤੇ ਸੀਵਰੇਜ ਦਾ ਕਿੱਦਾਂ ਕੰਡੀਸ਼ਨ ਇੱਥੇ?
ਸੀਵਰੇਜ ਵੀ ਤੀਏ ਦਿਨ ਇਹ ਗੰਦਾ, ਸੀਵਰੇਜ ਵੀ ਇਦਾਂ ਨਹੀਂ ਹੈ ਕਿ ਅੱਗੇ ਜਿੱਦਾਂ ਚੰਗਾ ਭਲਾ ਸੀ ਕਿ ਛੇ ਛੇ ਮਹੀਨੇ ਸਾਨੂੰ ਬੁਲਾਉਣ ਦੀ ਲੋੜ ਨਹੀਂ ਪੈਂਦੀ ਸੀ, ਸਾਨੂੰ ਤੀਸਰੇ ਦਿਨ ਸੀਵਰੇਜ ਦਾ ਪ੍ਰੋਬਲਮ ਹੈ।
ਅਤੇ ਕੋਈ
ਸਾਡੇ ਲਈ ਪਤਾ ਨਹੀਂ ਕੀ ਪ੍ਰੋਬਲਮ ਆ ਕਿ ਮੇਅਰ ਸਾਹਿਬ ਨੂੰ ਇੱਥੋਂ ਵੋਟਾਂ ਨਹੀਂ ਪਈਆਂ, ਇਸ ਕਾਰਨ ਨਹੀਂ ਇੱਧਰਲਾ ਧਿਆਨ ਦਿੰਦੇ।
ਕੀ ਲਿਖ
ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਜਦੋਂ ਆਪਾਂ ਕੈਂਡੀਡੇਟ ਲੜਦੇ ਹਾਂ, ਚਾਹੇ ਹਾਰ ਜਾਈਏ ਚਾਹੇ ਜਿੱਤ ਜਾਈਏ, ਸੇਵਾ ਲਈ ਖੜਦੇ ਹਾਂ ਤਾਂ ਸੇਵਾ ਕਰੋ।
ਲਿਖ ਲਿਖਤੀ ਰੂਪ ਕੋਈ ਸ਼ਿਕਾਇਤ ਵਗੈਰਾ ਦਿੱਤੀ?
ਦਿੱਤੀ ਹੈ ਜੀ, ਮੈਂ ਦਿੱਤੀ ਹੋਈ ਹੈ, ਮੈਂ ਦਿੱਤੀ ਹੋਈ।
ਕੀ ਮੰਗ ਰੱਖਦੇ ਇਹਨਾਂ ਤੋਂ?
ਮੈਂ ਇਹੀ ਮੰਗ ਕਰਦੀ ਹਾਂ ਜਲਦੀ ਤੋਂ ਜਲਦੀ ਪਾਣੀ ਦੀ ਔਰ ਸੀਵਰੇਜ ਦੀ ਸਾਡੀ ਜਿਹੜੀ ਪਾਣੀ ਦੀ ਮੇਨ ਸਮੱਸਿਆ ਉਹ ਹੱਲ ਕੀਤੀ ਜਾਵੇ, ਚਾਹੇ ਕਿਤੇ ਵੀ ਸਾਨੂੰ ਪਾਈਪਲਾਈਨ ਜੋੜ ਕੇ ਦਿੱਤੀ ਜਾਵੇ। ਮੈਨੂੰ ਹੁਣ ਪਤਾ ਲੱਗਾ, ਮੈਂ ਹੁਣੇ ਹੀ ਆਪਣੇ ਵਾਰਡ 'ਚ ਆਈ ਹਾਂ, ਮੈਨੂੰ ਆਪਣੇ ਹੀ ਮਹੱਲੇ ਤੋਂ ਪਤਾ ਲੱਗਾ। ਹਾਂ, ਮੈਨੂੰ ਇਹ ਅਫਸਰਾਂ ਨੇ ਵੀ ਦੱਸਿਆ ਸੀ ਕਿ ਅਸੀਂ ਲਾਈਨ ਜੋੜ ਦਿੱਤੀ ਗਊਸ਼ਾਲਾ ਤੋਂ, ਪਰ ਗਊਸ਼ਾਲਾ ਤੋਂ ਕਿੱਥੇ ਜੋੜੀ ਪਤਾ ਹੀ ਨਹੀਂ, ਪਾਣੀ ਆਇਆ ਹੀ ਕਿਤੇ ਨਹੀਂ। ਸਾਨੂੰ ਪਤਾ ਤਾਂ ਲੱਗੇ ਪਾਣੀ ਜੋੜਿਆ ਕਿੱਥੇ, ਆਇਆ ਕਿੱਥੇ, ਕਨੈਕਸ਼ਨ ਕਿੱਥੇ ਹੋਇਆ, ਸਾਨੂੰ ਕਿਸੇ ਨੂੰ ਕੁਝ ਨਹੀਂ ਪਤਾ।
ਜਿਹੜਾ ਇਹਦਾ ਕਨੈਕਸ਼ਨ ਹੈ ਗਊਸ਼ਾਲਾ ਤੋਂ ਆਉਂਦਾ ਜਾਂ ਇੱਧਰੋਂ?
ਇਹਦਾ ਸਾਨੂੰ ਕੁਝ ਨਹੀਂ ਪਤਾ ਕਿੱਥੋਂ ਆਉਂਦਾ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।